ਕੁੱਤਾ। ਕਿੰਨਾ ਵਧੀਆ ਲੱਗਦਾ ਨਾ ਇਸ ਵੇਲੇ ਇੱਥੇ, ਹਨਾ? ਗਰਮੀ 'ਚ ਧੁੱਪ ਲੱਗਿਆ ਕਰਨੀ ਐ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਸਾਰੇ ਘਰ ਦੇ ਕੰਮ ਨਿਬੇੜ ਕੇ, ਰੋਟੀ ਖਾ ਕੇ ਤੇ ਆਪਾਂ ਆ ਗਏ ਸੀਗੇ ਖੂਹ ਤੇ। ਖੂਹ ਤੇ ਆਏ ਆ ਜੀ ਆਪਾਂ ਤੇ ਅੱਜ ਵੱਢਣੀ ਆ ਜੀ ਸਰੋਂ। ਇੱਧਰ ਵੀ ਆਪਾਂ ਜੀ ਸਰੋਂ ਵੱਢਣੀ, ਇੱਧਰੋਂ ਵੀ ਸਰੋਂ ਵੱਢਣੀ। ਇੱਥੇ ਮੇਰੇ ਹਸਬੈਂਡ ਆਪਣੇ ਫੋਰਮੈਨ ਨਾਲ ਗੱਲ ਕਰਨ ਦੇ ਬਾਹਰ ਗ੍ਰੀਸ 'ਚ, ਤੇ ਉਹਨੂੰ ਭੰਗ ਦੇ ਬੂਟੇ ਦਿਖਾਉਂਦੇ ਆ ਕਿ ਇੱਥੇ ਜਿਹੜੀ ਭੰਗ ਆ ਉਹ ਆਮ ਹੀ ਆ। ਸਹੀ ਕਿ ਨਹੀਂ ਮਨੀ? ਤੇ ਉਹ ਬੜਾ ਖੁਸ਼ ਹੁੰਦਾ ਦੇਖ ਕੇ ਵੀ ਤੁਹਾਡੇ ਭੰਗ ਦੇ ਬੂਟੇ ਆਮ ਹੀ ਆ ਇੱਥੇ। ਉਹ ਦਿਖਾਉਂਦੇ ਉਹ। ਉਹ ਜਿਹੜੀ ਸਰੋਂ ਪਈ ਆ, ਐਨੀ ਵੱਢ ਲਈ ਸੀ ਕੱਲ੍ਹ, ਅਸੀਂ ਵਾਂਢੇ ਗਏ ਸੀ, ਮੈਂ ਤੇ ਮੇਰੇ ਹਸਬੈਂਡ। ਅਸੀਂ ਉਹ ਕੋਈ ਵਲੌਗ ਨਹੀਂ ਬਣਾਇਆ ਵਾਂਢੇ ਦਾ। ਤੇ ਇਹ ਬਾਬੇ ਪੋਤੇ ਨੇ ਐਨੀ ਸਰੋਂ ਜਿਹੜੀ ਉਹ ਵੱਢ ਲਈ ਸੀ। ਤੇ ਅੱਜ ਬਾਬਾ ਕਰੂਗਾ ਰੈਸਟ ਤੇ ਅਸੀਂ ਵੱਢਾਂਗੇ ਸਰੋਂ। ਠੀਕ ਹੈ ਮਨੀ? ਤੁਹਾਨੂੰ ਮੇਰੇ ਹਸਬੈਂਡ ਦੀ ਲੈਂਗੁਏਜ ਸੁਣਾਈ ਹੈ ਉਧਰਲੀ ਗ੍ਰੀਕੀ।
Όχι, δεν αγχώνω. Δεν φοβάμαι, δεν φοβάμαι τίποτα. Απλά που λέει κάνω εξετάσεις. Ξέρω εγώ πόσες μέρες θα γίνει αυτές οι εξετάσεις. Επί τόπου θα δώσουνε άλλη μέρα.
Πιστεύω πως δεν θα αργήσουν, ρε, θα σου δώσουν επί τόπου.
Α, άμα είναι για το αίμα και τέτοια.
Ναι, ναι, θα σου κάνουν μια στεφανιογραφία, θα σου κάνουν την καρδιά, μετρήσουν την καρδιά. Ό,τι σου κάνουν στο νοσοκομείο που έχεις πάει
Αυτά. Αυτά εντάξει, αυτά θα δώσουν επί τόπου.
Ναι, ναι, ναι.
ਮੰਗੋ ਲਈ ਲੈ ਕੇ ਆਈ ਸੀ ਮੈਂ ਰੋਟੀ, ਉਹ ਮੰਗੋ ਨੂੰ ਪਾ ਦਾਂ। ਸਵੇਰੇ ਜਦੋਂ ਅਸੀਂ ਵਾਂਢਿਓਂ ਆਏ, ਮੈਂ ਧਾਰ ਕੱਢਣ ਲੱਗੀ, ਉਹ ਡੌਗੀ ਦੇ ਬੱਚੇ ਆ ਤਿੰਨ। ਤਿੰਨ ਡੋਗੀ ਦੇ ਬੱਚੇ ਆ, ਉਹ ਹਵੇਲੀ 'ਚ ਅੰਦਰ ਆ ਗਏ। ਉਹਨਾਂ ਨੂੰ ਦੇਖ ਕੇ ਮੰਗੋ ਡਰ ਗਈ। ਡਰ ਕੇ ਤੇ ਧਾਰ ਹੀ ਨਹੀਂ ਸੀ ਕੱਢਣ ਦਿੰਦੀ। ਬਹੁਤ ਔਖੀ ਧਾਰ ਕੱਢੀ, ਇੰਨਾ ਡਰ ਗਈ ਸੀਗੀ ਉਹ। ਹੁਣ ਤਾਂ ਨਹੀਂ ਡਰਦੀ? ਕੀ ਹੋਇਆ ਸੀ? ਹੈਂ? ਕੀ ਹੋਇਆ ਸੀ ਮੰਗੋ? ਲੈ ਥੱਲੇ ਡਿੱਗ ਗਈ। ਪੱਠੇ ਨਾ ਖਾਇਆ ਕਰ, ਪੱਠੇ ਸਾਰੇ ਖਿਲਾਰ ਦਿਆ ਕਰ। ਦੇਖੋ, ਐਦਾਂ ਪੱਠੇ ਖਿਲਾਰ ਦਿੰਦੀ ਮੂੰਹ ਦੇ ਨਾਲ। ਬੈਠੀ ਰਹਿ, ਬੈਠੀ ਰਹਿ, ਬੈਠੀ ਰਹਿ।
ਤੇ ਚਲੋ ਜੀ, ਹੁਣ ਵੱਢਦੇ ਆਂ ਸਰੋਂ, ਜਿੰਨੀ ਹੋ ਸਕੀ ਮੈਂ ਵੀ ਹੈਲਪ ਕਰਾਉਂਗੀ, ਕਿਉਂਕਿ ਪੱਠੇ ਬੀਜਣੇ ਆ ਅਸੀਂ ਇੱਥੇ ਲਾਗੇ। ਮਨੀ ਨੂੰ ਦੂਰੋਂ ਪੱਠੇ ਲਿਆਉਣੇ ਪੈਂਦੇ ਤੇ ਇਸ ਕਰਕੇ ਅਸੀਂ ਲਾਗੇ ਜਿਹੜੇ ਉਹ ਪੱਠੇ ਬੀਜਣ ਕਰਕੇ ਹੁਣ ਸਰੋਂ ਜਿਹੜੀ ਉਹ ਵੱਢ ਦੇਣੀ ਆ। ਤੂੰ ਕਹਿ ਖਾ ਲਾ, ਆ ਜਾ। ਤੂੰ ਕਹਿ ਇੰਡੀਆ ਆ ਕੇ ਖਾਈਂ ਭੰਗ।
ਗਰੀਬ ਬੰਦਾ ਚੱਕਦਾ ਪਿਆ ਸਰੋਂ। ਬਾਹਰ ਜਾ ਕੇ ਕੰਮ ਜਾ ਕਰਿਓ।
ਸਹੀ ਆ।
ਤੇਰੇ 'ਚ ਨਹੀਂ ਤੇ ਵੱਢੀ ਆ ਮੈਂ, ਇਹਦੇ ਬਰਾਬਰ ਵੱਢੀ ਮੈਂ ਸਰੋਂ।
ਵੱਖਰੀ ਗੱਲ ਆ।
ਉਹ ਮੈਂ ਖੂੰਜਾ ਇਹਦਾ ਛੱਡ ਆਉਂਦਾ ਉੱਥੇ, ਮਤਲਬ ਕਿ ਅੱਧਾ ਮੈਂ ਵੱਢ ਆਉਂਦਾ, ਪਰ ਮੈਂ ਇਹਦਾ ਅੱਧਾ ਖੂੰਜਾ ਛੱਡ ਆਉਂਦਾ।
ਮੈਂ ਨਾ ਤੁਹਾਨੂੰ ਉੱਥੇ ਨਾਲ ਜਾ ਕੇ ਦਿਖਾਉਣਾ, ਤਿੰਨ ਕਿਆਰੇ ਆ, ਆਪ ਆਏ ਸੀ ਬਾਬੇ ਨਾ, ਤਿੰਨਾਂ ਚੋਂ ਇੱਕ ਤੁਹਾਡੇ ਵਾਲਾ ਕਿਆਰਾ ਕਾਣ ਚ ਜਾਣ ਡਿਆ ਵਾ। ਜਿੱਦਾਂ ਪੁੱਠਾ ਸਿੱਧਾ ਵੰਡਣਾ ਮੈਂ ਕੀ।
ਮਤਲਬ ਕਿ ਇਹਨੇ ਇਹ ਨਹੀਂ ਮੰਨਣਾ ਵੀ ਮੇਰੀ ਮਾਂ ਨੇ ਮੇਰੇ ਬਰਾਬਰ ਸਰੋਂ ਵੱਢ ਦਿੱਤੀ।
ਆ ਨਹੀਂ ਮੰਨਣਾ।
ਜਾ ਬੈਠਾ ਰਹਿ, ਮੈਂ ਇਹਦੇ ਬਰਾਬਰ ਸਰੋਂ ਵੱਢੀ ਆ। ਇਹ ਕਿੱਡਾ ਚਲਾਕ ਬੰਦਾ, ਦੇਖ ਲਓ ਬਈ। ਮਤਲਬ ਕਿ ਤੈਨੂੰ ਕੀ ਲੱਗਦਾ ਮੈਂ ਵੱਢ ਨਹੀਂ ਸਕਦੀ? ਕਿੰਨੀ ਵੱਢੀ ਮੈਂ, ਹੈਂ?
ਵੱਢਤੀ।
ਅਸੀਂ ਕਣਕ ਵੱਢਦੇ ਰਹੇ ਆ, ਜਿਹੜੀ ਥੋੜ੍ਹੀ ਘਰ ਲਈ ਬੀਜੀ ਹੋਣੀ। ਸਾਡੇ ਬਾਪੂ ਨੇ ਇੱਕ ਵਾਰੀ ਸਾਨੂੰ ਕਣਕ ਵੱਢਣ ਲਾਇਆ, ਕਹਿੰਦੇ ਵੱਢੋ ਕਣਕ। ਅਸੀਂ ਵੱਢ ਵੁੱਢ ਕੇ ਦੁਪਹਿਰਾ ਸਾਰਾ ਸੁੱਤੇ ਰਹਿਣਾ। ਕਿੰਨੇ ਦਿਨਾਂ 'ਚ ਅਸੀਂ ਇੱਕ ਖੱਤਾ, ਇੱਕ ਕਿੱਲਾ ਪੂਰਾ ਸੀ ਉਹ, ਕਿੰਨੇ ਦਿਨਾਂ 'ਚ ਅਸੀਂ ਉਹ ਕਣਕ ਦਾ ਵੱਢਿਆ ਤੇ ਕਣਕ ਬਹੁਤ ਮੋਟੀ ਮੋਟੀ ਸੀ। ਜੀ ਮੈਂ ਇਹਦੇ ਬਰਾਬਰ ਇਹ ਵੱਢੀ ਸਰੋਂ, ਇਹ ਮੁੰਡਾ ਵਿੱਚ ਆ ਗਿਆ, ਕੋਈ ਕੰਮ ਪੈ ਗਿਆ ਇਹਨੂੰ, ਇਹ ਤਾਂ ਵੀ ਮੰਨਦਾ ਨਹੀਂ। ਮੈਨੂੰ ਕਹਿੰਦਾ ਤੁਹਾਡੇ ਵਾਲਾ ਖੱਤਾ ਕਾਣ ਵਿੱਚ ਸੀਗਾ, ਇਹ ਉਹ।
ਖੱਤਾ ਨਹੀਂ, ਕਿਆਰਾ ਹੁੰਦਾ।
ਕਿਆਰਾ, ਕੁਛ ਤਾਂ ਸੀ, ਜੋ ਵੀ ਆ।
ਕੁਛ ਤਾਂ ਸੀ।
ਵੱਢੀ ਤਾਂ ਹੈ ਆ ਮੋਟੂ, ਤੁਸੀਂ ਦੱਸੋ।
ਵੱਢੀ ਆ, ਨਹੀਂ ਨਹੀਂ, ਵੱਢੀ ਆ, ਸਰੋਂ ਤਾਂ ਵੱਢੀ ਆ।
ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅਸੀਂ ਇਸ ਵਲੌਗ the and. ਸਾਡੇ ਘਰੇਲੂ ਵਲੌਗ ਹੁੰਦੇ ਆ। ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ। ਤੇ ਇਹਨਾਂ ਨੂੰ ਛਿੱਤਰ ਲਾ ਕੇ ਸੂਤ ਕਰੋ ਇਦਾਂ ਦਿਆਂ ਨੂੰ।
ਹੁਣ ਦਾਤੀ ਉੱਥੇ ਹੀ ਛੱਡ ਆਏ।